ਗੁਰਸਿੱਖ ਪਿਆਰਿਓ, ਗੁਲਾਮ ਹੈਦਰ ਦਾ ਸਲਾਮ ਅਰਜ਼ ਹੈ, ਕਬੂਲ ਫਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਨੂੰ ਛੱਡ ਕੇ ਗਏ ਨੇ ਬੀਬੀ ਮਨਜੀਤ ਕੌਰ ਜੀ, ਤੇ ਉਹਨਾਂ ਦੇ ਜਿਹੜੇ ਸ਼ੌਹਰ ਸਰਤਾਜ ਨੇ, ਸਰਦਾਰ ਨਿਰਮਲ ਸਿੰਘ ਜੀ ਰਾਏਸਰ ਵਾਲੇ, ਇੱਥੇ ਉਹ ਵੀ ਮੁਕੀਮ ਹੈ ਤੇ ਮੈਂ ਵੀ ਮੁਕੀਮ ਹਾਂ ਇਸ ਮੁਹੱਲੇ 'ਚ, ਮੈਂ ਵੀ ਇੱਥੇ ਹੀ ਰਹਿਣਾ। ਤੇ ਪਿਆਰਿਓ, ਇਹ ਬਹੁਤ ਵੱਡਾ ਦੁੱਖ ਹੈ ਇੱਕ ਜੀਵਨ ਸਾਥੀ ਦਾ ਜਾਣਾ। ਸਾਰੀ ਦੁਨੀਆ, ਬਾਣੀ ਦਾ ਫਰਮਾਨ ਹੈ, ਸਭ ਦੁਨੀ ਆਵਨ ਜਾਵਨੀ ਮਕਾਮ ਏਕ ਰਹੀਮ। ਜੋ ਜੀ ਆਇਆ ਹੈ, ਉਹਨੇ ਤੁਰਨਾ ਹੈ, ਜਿਹੜੇ ਆਏ ਨੇ, ਉਹਨਾਂ ਨੇ ਜਾਣਾ ਹੈ। ਤੇ ਹੁਣ ਬੀਬੀ ਮਨਜੀਤ ਕੌਰ ਜੀ ਦਾਗੇ ਵਿਛੋੜਾ ਦੇ ਕੇ ਚਲੇ ਗਏ ਨੇ। ਤੇ ਮੈਂ ਤੇ ਇਹੀ ਕਹਾਂਗਾ ਕਿ ਬੰਦਾ ਕੀ ਹੈ? ਆਮਦ ਰਫਤ, ਨੇਸਤ ਹਸਤ, ਹੈ ਵੀ ਔਰ ਨਹੀਂ ਵੀ, ਆਉਂਦਾ ਏ ਤੇ ਚਲਾ ਜਾਂਦਾ ਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਉਪਦੇਸ਼ ਹੈ ਕਿ ਸਭ ਦੁਨੀ ਆਵਨ ਜਾਵਨੀ ਮਕਾਮ ਏਕ ਰਹੀਮ, ਸਦਾ ਤੋਂ ਰਹਿਣ ਵਾਲੀ ਜਿਹੜੀ ਜ਼ਾਤ ਪਾਕ ਹੈ, ਉਹ ਹੈ ਅਕਾਲ ਪੁਰਖ ਪਰਮਾਤਮਾ ਦੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਰਜ ਹੈ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਪਿਆਰਿਓ, ਇਹ ਜਿਹੜਾ ਦਰਦ ਵਿਛੋੜਾ ਹੈ ਕਿ ਛੋਟੀ ਚੀਜ਼ ਨਹੀਂ ਹੈ। ਮੈਂ ਇੱਕ ਸਤਪੁਰਸ਼ਾਂ ਦੀ ਗੱਲ ਤੁਹਾਡੇ ਸਾਹਮਣੇ ਰੱਖਦਾ ਕਿ ਜਿਸ ਵੇਲੇ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਦਾ ਹਰਨ ਹੋ ਗਿਆ ਤੇ ਉਹਨਾਂ ਨੇ ਫਿਰ ਲੱਭਣਾ ਸ਼ੁਰੂ ਕੀਤਾ ਤੇ ਉਹ ਲਿਖ ਰਹੇ ਨੇ ਕਿ ਵਿਪਰ ਫਿਰਤ ਹਮ ਖੋਜਤ ਤੇਹੀ, ਹਾਏ ਸੀਤੇ, ਹਾਏ ਸੀਤੇ ਕਰਦੇ ਫਿਰਦੇ ਸੀ, ਪਰ ਜਿਹੜਾ ਧੁਰ ਦਰਗਾਹੋਂ ਚਲਾ ਜਾਂਦਾ ਹੈ, ਉਹਨੂੰ ਤਾਂ ਅਕਾਲ ਪੁਰਖ ਦੀ ਆਗਿਆ ਲੈ ਕੇ ਦੁਬਾਰਾ ਜਨਮਾਂ ਦੇ ਵਿੱਚ ਹੀ ਆਉਣਾ ਪੈਂਦਾ ਹੈ। ਤੇ ਪਿਆਰਿਓ, ਹਸਤ ਹੋਣਾ, ਨੇਸਤ ਨਹੀਂ। ਇਹ ਦੁਨੀਆ ਜਿਹੜੀ ਹੈ, ਇਹ ਜਿਹੜੀ ਸਾਨੂੰ ਨਜ਼ਰ ਆਉਂਦੀ ਹੈ, ਇਹ ਹੈ ਵੀ ਤੇ ਨਹੀਂ ਵੀ। ਆਪਾਂ ਜਿੰਨੇ ਆ, ਉਹ ਸਾਰੇ ਇਸ ਮਾਇਆ ਦੀ ਦੁਨੀਆ ਦੇ ਵਿੱਚ ਸਾਹ ਲੈ ਰਹੇ ਨੇ, ਜਿਉਂਦੇ ਆ। ਪਰ ਜਿਹੜਾ ਇਨਸਾਨੀ ਜ਼ਿੰਦਗੀ ਦਾ ਸਮਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦੱਸਿਆ ਗਿਆ ਹੈ, ਉਹ ਇੰਨਾ ਦੱਸਿਆ ਗਿਆ ਹੈ ਕਿ ਬੰਦੇ ਦੀ ਜ਼ਿੰਦਗੀ ਸਿਰਫ ਇੱਕ ਸਾਹ ਤੇ ਟਿਕੀ ਹੋਈ ਹੈ। ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਜਿਹੜੀ ਮੌਤ ਹੈ, ਮੌਤ ਕਿਸੇ ਨੂੰ ਮੋਹਲਤ ਨਹੀਂ ਦਿੰਦੀ। ਮੋਹਲਤ ਮੋਹਤ ਨਾ ਜਾਣਾ, ਇਹਨੂੰ ਟਾਈਮ ਨਹੀਂ ਦਿੰਦੀ ਇਨਸਾਨ ਨੂੰ। ਜਿੰਨੀ ਲਿਖੀ ਹੋਈ ਹੈ, ਜਿੱਦਾਂ ਲਿਖੀ ਹੋਈ ਹੈ, ਉਦਾਂ ਹੀ ਆਉਣੀ ਹੈ। ਜਿੱਥੇ ਆਉਂਦੀ ਹੈ, ਉੱਥੇ ਆਪ ਹੀ ਲੈ ਜਾਂਦੀ ਹੈ। ਮੌਤ ਲਈ ਤਿੰਨ ਚਾਰ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਸਮਾਂ ਪੂਰਾ ਹੋ ਗਿਆ, ਸਾਹ ਮੁੱਕ ਗਏ। ਨੰਬਰ 2 ਸਾਖਸ਼ੀ, ਨੰਬਰ 3 ਸਥਾਨ। ਤੇ ਪਿਆਰਿਓ, ਇਹ ਸਥਾਨ, ਸਮਾਂ, ਸਾਖਸ਼ੀ ਤੇ ਥਾਂ। ਬਸ ਇਨਸਾਨ ਆਇਆ ਤੇ ਤੁਰ ਗਿਆ। ਜਦ ਇਸ ਆਦਮ ਦੀ ਹਕੀਕਤ ਬਿਆਨ ਕੀਤੀ ਗਈ ਤੇ ਕਿਹਾ ਗਿਆ ਕਿ आदम में जब तक दम न था, वो खाक था, आदम न था। आदम में जब के दम हुआ, फिर खाक से आदम हुआ। ਹਮ ਆਦਮੀ ਹਾਂ ਇੱਕ ਦਮੀ, ਇਹ ਬਾਣੀ ਦੇ ਵਿੱਚ ਹੈ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਯਾਨੀ 1 ਮਿੰਟ ਦਾ ਵੀ ਟਾਈਮ ਨਹੀਂ ਕਿਸੇ ਨੂੰ ਮਿਲਣਾ। ਪਿਆਰਿਓ, ਸ਼ੇਖ ਸਾਦੀ ਅਲੈਹਿ ਰਹਿਮਾ ਇੱਕ ਦਰਵੇਸ਼, ਇੱਕ ਫਕੀਰ ਹੋਏ ਨੇ ਤੇ ਉਹ ਅਕਸਰ ਉਹਨਾਂ ਦੇ ਵਚਨ ਫਾਰਸੀ ਦੇ ਵਿੱਚ ਮਿਲਦੇ ਨੇ। ਉਹਨਾਂ ਨੇ ਲਿਖਿਆ ਹੈ, "خوش است عمر دریغا که جاودانی نیست।" ਇਹਦਾ ਅਰਥ ਹੈ, ਕੌਣ ਇਨਕਾਰ ਕਰਦਾ ਹੈ ਕਿ ਇਹ ਜ਼ਿੰਦਗੀ ਜਿਹੜੀ ਹੈ ਉਹ ਚੰਗੀ ਨਹੀਂ ਹੈ, ਪਰ ਸਦਾ ਰਹਿਣ ਵਾਲੀ ਵੀ ਨਹੀਂ ਹੈ। خوش است عمر دریغا که جاودانی نیست، بس اعتبار بری پنج روزه فانی نیست। ਜ਼ਿੰਦਗੀ ਦੇ 5 ਦਿਨ ਨੇ, ਉਹਨਾਂ ਦਾ ਵੀ ਭਰੋਸਾ ਕੋਈ ਨਹੀਂ ਕਿ ਪੰਜੇ ਹੀ ਪੂਰੇ ਹੋਣਗੇ ਜਾਂ ਪਹਿਲੇ ਦਿਨ ਜਾਂ ਦੂਜੇ ਦਿਨ ਜਾਂ ਤੀਜੇ ਦਿਨ ਆਪਾਂ ਨੂੰ ਜਾਣਾ ਪੈਣਾ ਹੈ। ਤੇ ਪਿਆਰਿਓ, ਜਦ ਆਉਂਦੀ ਹੈ, ਫਿਰ ਬੰਦੇ ਨੂੰ ਤੁਰਨਾ ਪੈਂਦਾ ਹੈ। ਆ ਗਈ ਬਸ। ਕਿਸੇ ਉਰਦੂ ਦੇ ਸ਼ਾਇਰ ਨੇ ਲਿਖਿਆ ਹੈ ਕਿ ਲਾਈ ਹਯਾਤ, ਹਯਾਤ ਕਹਿੰਦੇ ਨੇ ਜ਼ਿੰਦਗੀ ਨੂੰ, لائی حیات آئی قضا لے چلی چلے، اپنی خوشی نہ آئے تھے اور نہ اپنی خوشی چلے۔
ਇਨਸਾਨ ਦੇ ਜਿੰਨੇ ਕੰਮ ਨੇ, ਵੱਡੀਆਂ ਵੱਡੀਆਂ ਫੈਕਟਰੀਆਂ, ਸਾਰੇ ਦਾ ਸਾਰਾ ਕੁਛ, ਜਦ ਮਲਕੁਲ ਮੌਤ, ਜਿਹਨੂੰ ਇਜ਼ਰਾਈਲ ਫਰਿਸ਼ਤਾ ਕਿਹਾ ਗਿਆ ਹੈ, ਇਜ਼ਰਾਈਲ ਬਸ ਕਨੀ ਤਬ ਚੇ ਕਾਰ ਬਦਾਈ, ਉਦੋਂ ਫਿਰ ਸਾਰਾ ਕੁਝ ਛੱਡ ਕੇ ਜਾਣਾ ਪੈਂਦਾ ਹੈ। ਤੇ ਪਿਆਰਿਓ, ਜੇ ਅਗਰ ਆਪਾਂ ਆਪਣੇ ਜੀਵਨ ਨੂੰ ਪਵਿੱਤਰ ਕਰਨਾ ਚਾਹੁੰਦੇ ਹਾਂ, ਜਿਵੇਂ ਬਾਣੀ 'ਚ ਕਿਹਾ ਗਿਆ ਹੈ, ਬੰਦੇ ਖੋਜ ਦਿਲ ਹਰ ਰੋਜ਼। ਜੇ ਅਗਰ ਤੁਸੀਂ ਆਪਣੇ ਅੰਦਰ ਝਾਤ ਮਾਰਨਾ ਸ਼ੁਰੂ ਕਰੋਗੇ, ਫਿਰ ਜੀਵਨ ਵਧੀਆ ਹੋ ਜਾਊਗਾ, ਬੁਰਾਈਆਂ ਤੋਂ ਵੀ ਬਚਦੇ ਰਹੋਗੇ। ਪਿਆਰਿਓ, ਹੁਣ ਆਈ ਤੇ ਤੁਰ ਗਏ, ਇਹਨੂੰ ਕਹਿੰਦੇ ਆਮਦ ਰਫਤ। ਇਹ ਦੁਨੀਆ ਆਉਣਾ ਤੇ ਜਾਣਾ ਇਹੀ ਕੁਝ ਹੈ, ਇਸ ਤੋਂ ਬਾਅਦ ਕੁਝ ਵੀ ਨਹੀਂ ਹੈ। ਔਰ ਇੱਕ ਦਿਨ ਉਹ ਦਿਨ ਆਉਣਾ ਹੈ ਜਦ ਕਿ ਸੰਸਾਰ ਵੀ ਨਹੀਂ ਰਹਿਣਾ, ਇਹ ਦੁਨੀਆ ਵੀ ਨਹੀਂ ਰਹਿਣੀ, ਕੋਈ ਜੀ ਨਹੀਂ ਰਹਿਣਾ, ਕੋਈ ਜਾਨ ਨਹੀਂ ਰਹਿਣੀ। ਇਹ ਸਾਰੇ ਜਿੱਥੇ ਵੀ ਤੁਸੀਂ ਜਿੰਨੇ ਗ੍ਰੰਥ ਨੇ ਪਵਿੱਤਰ, ਸਾਰੇ ਸਤਿਕਾਰਯੋਗ ਨੇ, ਉਹਨਾਂ ਵਿੱਚ ਆਇਆ, ਜੇ ਅਗਰ ਕੁਰਾਨ ਦੇ ਵਿੱਚ ਤੁਸੀਂ ਦੇਖੋਗੇ ਤਾਂ ਕੁਰਾਨ ਵਿੱਚ ਕਿਹਾ ਗਿਆ ਹੈ, ਕੁੱਲੁ ਨਫਸਿਨ ਜ਼ਾਇਕਤੁਲ ਮੌਤ। ਇਹਦਾ ਅਰਥ ਬਣਦਾ ਹੈ ਕਿ ਜਾਨਦਾਰ ਜੀ ਉਹਨਾਂ ਸਾਰਿਆਂ ਨੂੰ ਮੌਤ ਦਾ ਸਵਾਦ ਚਖਣਾ ਪੈਂਦਾ ਹੈ। ਤੇ ਕਿਸੇ ਨੂੰ ਪਤਾ ਨਹੀਂ ਕਿ ਤੇਰਾ ਜਾਣਾ ਕਿੱਦਾਂ ਹੋਊਗਾ। ਤੇ ਇੱਕ ਥਾਂ ਕਿਹਾ ਗਿਆ ਹੈ, أينما تكونوا يدرككم الموت ولو كنتم في بروج مشيدة। ਇਹਦਾ ਅਰਥ ਹੈ ਕਿ ਜੇ ਅਗਰ ਤੁਸੀਂ ਮੌਤ ਤੋਂ ਬਚਣ ਲਈ ਬੁਰਜ ਖਲੀਫਾ ਵੀ ਉਸਾਰ ਲੋਗੇ, ਐਡਾ ਵੱਡਾ ਕਿਲ੍ਹਾ, ਤੇ ਉਹ ਸਾਰੇ ਦੇ ਸਾਰੇ ਅਸਫਲ ਹੋ ਜਾਣਗੇ। ਜਿਹੜਾ ਅਜ਼ਰਾਈਲ ਫਰਿਸ਼ਤਾ ਹੈ, ਟਾਈਮ ਸਿਰ ਤੁਹਾਨੂੰ ਉੱਥੋਂ ਹੀ ਆ ਕੇ ਲੈ ਜੂਗਾ। ਤੇ ਪਿਆਰਿਓ, ਮੌਤ ਇੱਕ ਏਦਾਂ ਦੀ ਸੱਚਾਈ ਹੈ ਕਿ ਸ਼੍ਰੀਮਦ ਭਾਗਵਤ ਗੀਤਾ ਦੇ ਵਿੱਚ ਕਿਹਾ ਗਿਆ, ਸਤਿਆਤ ਸੱਤੇ ਮ੍ਰਿਤ ਸੱਤੇ, ਯਾਨੀ ਸੱਚਾਈ ਜਿਹੜੀ ਹੈ ਉਹ ਮੌਤ ਹੈ, ਮੌਤ ਤੋਂ ਬਚਿਆ ਨਹੀਂ ਜਾ ਸਕਦਾ। ਲੇਕਿਨ ਇਹ ਜ਼ਿੰਦਗੀ, ਇਹ ਸੰਸਾਰ ਜਿਹੜਾ ਰੱਬ ਨੇ, ਅਕਾਲ ਪੁਰਖ ਨੇ ਸਾਜਿਆ ਹੈ, ਇਹ ਇੰਨਾ ਸੋਹਣਾ ਹੈ ਕਿ ਇੱਕ ਵਾਰੀ ਆਪਾਂ ਇਸ ਚੀਜ਼ ਨੂੰ ਭੁਲਾ ਜਾਂਦੇ ਹਾਂ ਕਿ ਅਸੀਂ ਆਏ ਹਾਂ ਤੇ ਜਾਣਾ ਹੈ। ਇੰਨੇ ਬੇਬਸ ਹਾਂ ਕਿ ਕਦ ਆਏ ਤੇ ਕਦ ਜਾਣਾ ਹੈ, ਉਹਦਾ ਸਾਨੂੰ ਕੋਈ ਸਮਾਂ ਪਤਾ ਨਹੀਂ। ਤੇ ਜਦ ਆਏ ਸੀ, ਉਹਦੀ ਰਜ਼ਾ ਲਈ ਆਏ, ਉਹਨੇ ਭੇਜਿਆ, ਫਿਰ ਪੈਗੰਬਰ ਆਏ, ਪੈਗੰਬਰਾਂ ਨੇ ਉਪਦੇਸ਼ ਦਿੱਤੇ। ਅੱਜ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਅੱਜ ਉਸ ਵਿਸਰੀ ਆਤਮਾ ਨੂੰ, ਬੀਬੀ ਨਿਰਮਲ ਕੌਰ ਜੀ ਨੂੰ, ਬੀਬੀ ਮਨਜੀਤ ਕੌਰ ਜੀ ਨੂੰ, ਜਿਹੜੇ ਕਿ ਜ਼ੌਜਾ ਹਨ ਸਰਦਾਰ ਸਾਹਿਬ ਨਿਰਮਲ ਸਿੰਘ ਜੀ ਦੇ, ਸਰਦਾਰ ਸਾਹਿਬ ਰਾਏਸਰ ਤੋਂ, ਅੱਜ ਉਹ ਇਸੀ ਮੁਹੱਲੇ 'ਚ ਮੁਕੀਮ ਨੇ, ਰਹਿੰਦੇ ਨੇ ਤੇ ਮੈਂ ਵੀ ਰਹਿੰਦਾ, ਤੇ ਮੇਰਾ ਵੀ ਆਪਣਾ ਫਰਜ਼ ਸੀ ਕਿ ਡਾਕਟਰ ਜਗਤਾਰ ਸਿੰਘ ਜੀ ਹਿੰਮਤਪੁਰਾ, ਇਹਨਾਂ ਨੇ ਮੈਨੂੰ ਸੱਦਾ ਦਿੱਤਾ। ਮੈਂ ਕਿਹਾ ਮੈਂ ਜ਼ਰੂਰ ਦੁੱਖ 'ਚ ਸ਼ਰੀਕ ਹੋਵਾਂਗਾ, ਭਾਵੇਂ ਕਿਸੇ ਦੀ ਖੁਸ਼ੀ 'ਚ ਸ਼ਰੀਕ ਹੋਵੋ ਜਾਂ ਨਾ, ਪਰ ਦੁੱਖ 'ਚ ਸ਼ਰੀਕ ਹੋਣਾ ਜ਼ਰੂਰੀ ਹੈ। ਤੇ ਮੈਨੂੰ ਜਿਹੜਾ ਟਾਈਮ ਦਿੱਤਾ ਸੀ, ਉਹਦਾ ਮੈਂ ਪੂਰਾ ਕਰਾਂਗਾ। ਤੇ ਪਿਆਰਿਓ, ਦੋ ਕੁ ਵਚਨ ਤੁਹਾਡੇ ਨਾਲ ਸਾਂਝੇ ਹੋਰ ਕਰ ਲੈਣਾ ਕਿ ਅੱਜ ਜਿਹੜਾ ਇਹ ਚੱਲ ਰਿਹਾ ਹੈ, 22 ਤਰੀਕ ਹੈ, ਯਾਨੀ ਇਧਰਲੇ ਪਾਸੇ ਇਹ ਵੀ ਦਰਦ ਵਿਛੋੜਾ ਹੈ। ਤੁਰ ਗਏ ਯਾਰ ਜੁਦਾਈਆਂ ਦੇ ਕੇ, ਸਾਡਾ ਸੁੰਨਾ ਕਰ ਗਏ ਵਾਸਾ। ਗਲੀਆਂ ਦੇ ਵਿੱਚ ਫਿਰਾਂ ਨਿਮਾਣਾ, ਲੋਕੀ ਪਾਉਂਦੇ ਹਾਸਾ। ਰੱਜ ਰੱਜ ਗੱਲਾਂ ਨਾ ਕੀਤੀਆਂ, ਸਾਡੇ ਦਿਲੋਂ ਨਾ ਲੱਥਿਆ ਚਾਅ ਸਾ। ਮੈਂ ਪੁੱਛਦਾ ਹਾਂ ਰਾਹੀਆਂ ਕੋਲੋਂ, ਯਾਰ ਕਦੋਂ ਮੋੜਨਗੇ ਪਾਸਾ। ਜਿਹੜੇ ਆਉਂਦੇ ਐ ਤੇ ਤੁਰ ਜਾਂਦੇ ਐ, ਉਸ ਦਰਦ ਦੀ ਹਕੀਕਤ, ਉਹਦੀ ਕਮੀ ਔਰ ਕਮਜ਼ੋਰੀ ਆਪਾਂ ਸਾਰਿਆਂ ਨੂੰ ਆਪਣੀ ਆਪਣੀ ਵਿਅਕਤੀਗਤ ਹੈ। ਸਭ ਤੋਂ ਵੱਧ ਸਰਦਾਰ ਨਿਰਮਲ ਸਿੰਘ ਜੀ ਨੂੰ ਇਸ ਦਰਦ ਵਿਛੋੜੇ ਦਾ ਤੇ ਦਾਗ਼ ਵਿਛੋੜੇ ਦਾ ਅਹਿਸਾਸ ਹੈਗਾ, ਉਹਨਾਂ ਦੇ ਬੱਚਿਆਂ ਨੂੰ ਹੈਗਾ, ਸਾਰੇ ਪਰਿਵਾਰ ਨੂੰ ਹੈਗਾ, ਤੇ ਆਪਾਂ ਸਾਰੇ ਉਸ ਪਰਿਵਾਰ ਦੇ ਨਾਲ ਇੱਥੇ ਸ਼ਰੀਕ ਹੋਏ ਹਾਂ ਕਿ ਉਹਨਾਂ ਨੂੰ ਦਿਲਾਸਾ ਦੇਣ ਲਈ, ਉਹਨਾਂ ਨੂੰ ਦੱਸਣ ਲਈ ਕਿ ਬਈ ਇਹ ਜਿਹੜੀ ਦੁਨੀਆ ਹੈ ਆਉਣੀ ਜਾਣੀ ਹੈ, ਆਪਾਂ ਵੀ ਇੱਕ ਦਿਨ ਤੁਰ ਜਾਣਾ ਹੀ। ਤੇ ਪਿਆਰਿਓ, ਅੱਜ ਜਿਹੜਾ ਇਹ ਮਸਲਾ ਹੈ, ਇਹ ਇਦਾਂ ਦਾ ਮਸਲਾ ਹੈ ਕਿ ਇਸ ਮਸਲੇ ਨੂੰ ਲੈ ਕੇ ਕੋਈ ਇਨਸਾਨ, ਕੋਈ ਬਸ਼ਰ, ਕੋਈ ਸ਼ਖਸ ਐਦਾਂ ਦਾ ਨਹੀਂਗਾ ਕਿ ਜਿਹਦੀ ਜ਼ਿੰਦਗੀ 'ਚ ਨਹੀਂ ਹੁੰਦਾ। ਆਪਣੇ ਆਪਣੇ ਸਾਰੇ ਅਜ਼ੀਜ਼ ਛੱਡ ਕੇ ਤੁਰ ਜਾਂਦੇ ਨੇ। ਮਾਂ ਬਹੁਤ ਵੱਡੀ ਅਜ਼ੀਜ਼ ਹੁੰਦੀ ਹੈ, ਉਹ ਵੀ ਛੱਡ ਕੇ ਤੁਰ ਜਾਂਦੀ ਹੈ। ਇਹ ਬੀਬੀ ਮਨਜੀਤ ਕੌਰ ਜੀ ਦੇ ਜਿਹੜੇ ਬੱਚੇ, ਬੱਚੀਆਂ, ਪੁੱਤਰ, ਧੀਆਂ, ਉਹ ਵੀ, ਉਹਨਾਂ ਨੂੰ ਵੀ ਬਹੁਤ ਵੱਡਾ ਇਹ ਵਿਛੋੜੇ ਦਾ ਦਰਦ ਹੈ, ਕਿਉਂਕਿ ਮਾਂ ਛੋਟੀ ਚੀਜ਼ ਨਹੀਂ ਹੁੰਦੀ। ਬਾਣੀ ਦੇ ਵਿੱਚ ਕਿਹਾ ਗਿਆ ਹੈ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੇਤ ਨ ਰਾਖਸ ਤੇਤੇ, ਰਾਮਈਆ ਹੂੰ ਵਾਰਿਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਯਾਨੀ ਮਾਂ ਦਾ ਚਲਾ ਜਾਣਾ, ਤੁਰ ਜਾਣਾ, ਇਹ ਛੋਟੀ ਗੱਲ ਨਹੀਂ ਹੈ ਪਿਆਰਿਓ। ਉਹਨਾਂ ਬੱਚਿਆਂ ਦੀ ਮਾਂ ਬੱਚਿਆਂ ਨੂੰ ਛੱਡ ਕੇ ਤੁਰ ਗਈ ਹੈ, ਉਹਨਾਂ ਨੂੰ ਵੀ ਬਹੁਤ ਦੁੱਖ ਤੇ ਦਰਦ ਹੈ। ਤੇ ਜਿਹੜੀ ਉਹ ਭੈਣ ਸੀ, ਸਰਦਾਰ ਜਗਤਾਰ ਸਿੰਘ ਹਿੰਮਤਪੁਰਾ, ਉਹਨਾਂ ਨੂੰ ਵੀ ਦੁੱਖ ਦਰਦ ਹੈ ਕਿਉਂਕਿ ਉਹਨਾਂ ਦੀ ਭੈਣ ਸੀ। ਤੇ ਪਿਆਰਿਓ, ਇਹ ਜਿਹੜੇ ਰਿਸ਼ਤੇ ਨੇ, ਇਹ ਬਿਲਕੁਲ ਨਿੱਜੀ ਰਿਸ਼ਤੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਇਹ ਫਿਰ ਆਪਾਂ ਨੂੰ ਪਤਾ ਲੱਗਦਾ ਹੈ ਕਿ ਜਦ ਆਪਣਾ ਕੋਈ ਜਾਂਦਾ ਹੈ ਤਾਂ ਕਿੱਦਾਂ ਜਾਂਦਾ ਹੈ। ਲੇਕਿਨ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਿੱਖ ਹਾਂ, ਤੇ ਇੱਕ ਦਿਨ ਯਾਦ ਰੱਖਿਓ ਪਿਆਰਿਓ ਕਿ ਇਦਾਂ ਦੀ ਸੱਚ ਦੀ ਬਾਣੀ ਹੈ, ਇੱਕੋ ਇੱਕ ਅੱਖਰ ਸੱਚ ਹੈ। ਇੱਕ ਜ਼ਮਾਨਾ ਆ ਜਾਣਾ ਹੈ ਕਿ ਸਾਰੀ ਕਾਇਨਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਤਮਸਤਕ ਹੋ ਜੂਗੀ। ਅੱਜ ਵਿਛੋੜੇ ਦਾ ਮਹੀਨਾ ਚੱਲ ਰਿਹਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਨੂੰ ਯਾਦ ਕਰਨਾ ਜ਼ਰੂਰੀ ਹੈ। ਹਕੀਮ ਅੱਲਾ ਯਾਰ ਖਾਨ ਸਾਹਿਬ ਜੋਗੀ ਜੀ ਨੇ ਲਿਖਿਆ ਹੈ, इंसाफ करे गर ये ज़माना तो यकीन है, कह दो गुरु गोबिंद का सानी नहीं है। इबादत में गुरु अर्श है, अखलाक ज़मीं है, मोहब्बत ये मुरीदों के लिए अल्लाह गनी है। जज़्बे कहीं उल्फत के ये देखे नहीं हमने, ये पाए नहीं हमने, है देखना एक बात सुने भी नहीं हमने। ਤੇ ਇਹ ਜਿਹੜਾ ਚੱਲ ਰਿਹਾ ਹੈ, ਇਸ ਨੂੰ ਜੇ ਅਗਰ ਤੁਸੀਂ ਵੇਖੋਗੇ ਤਾਂ ਪਤਾ ਲੱਗਣਾ ਹੈ ਕਿ ਸਾਰਾ ਦਰਦ ਵਿਛੋੜਾ, ਸਾਰੇ ਦਾ ਸਾਰਾ, ਯਾਨੀ 6 ਪੋਹ ਤੋਂ ਲੈ ਕੇ ਤੇ 14 ਪੋਹ ਤੱਕ ਵਿਛੋੜਾ ਹੀ ਵਿਛੋੜਾ ਹੈ, ਜੰਗਾਂ ਹੀ ਜੰਗਾਂ, ਲੜਾਈਆਂ ਲੜਾਈਆਂ। ਜੇ ਅਗਰ ਆਪਾਂ ਨੂੰ ਆਪਣਾ ਦਰਦ ਘੱਟ ਕਰਨਾ ਹੈ ਤੇ ਆਪਣੇ ਦਰਦ ਨੂੰ ਭੁੱਲਣਾ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਦਰਦ ਨੂੰ ਚੇਤੇ ਕਰਨਾ ਹੋਗਾ। ਦੇਖੋ ਕਿੰਨੀ ਬੇਮਿਸਾਲ ਸ਼ਖਸੀਅਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੈਗੀ ਹੈ ਕਿ ਜੇ ਅਗਰ ਅੰਦਾਜ਼ਾ ਲਾਓ ਫਿਰ ਤੁਹਾਨੂੰ ਪਤਾ ਲੱਗਣਾ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਿੰਨੇ ਬੇਮਿਸਾਲ ਨੇ। ਜੇ ਅਗਰ ਉਹਨਾਂ ਦਾ ਬੇਮਿਸਾਲੀ ਕਾਰਨਾਮਾ ਦੇਖਣਾ ਹੈ ਤੇ ਇਹ ਦੇਖੋ ਕਿ 40 ਸਿੰਘਾਂ ਨੇ 10 ਲੱਖ ਨਾਲ ਟਾਕਰਾ ਕੀਤਾ ਤੇ ਕਾਮਯਾਬ ਰਹੇ ਤੇ 2 ਦਿਨ ਮੈਦਾਨ ਸਾਂਭ ਕੇ ਰੱਖਿਆ। ਤੇ ਪਿਆਰਿਓ, ਜੇ ਅਗਰ ਬੇਮਿਸਾਲੀ ਕਾਰਨਾਮਾ ਦੇਖਣਾ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਰਣਜੀਤ ਨਗਾਰਾ, ਉਹ ਵੀ ਬੇਮਿਸਲ ਬੇਮਿਸਾਲ ਹੈ। ਉਹਨਾਂ ਦੀ ਜਿਹੜੀ ਕਿਰਪਾਨ ਹੈ ਸ਼੍ਰੀ ਸਾਹਿਬ, ਉਹ ਵੀ ਬੇਮਿਸਾਲ ਹੈ। ਉਹਨਾਂ ਦਾ ਜਿਹੜਾ ਹਾਥੀ ਹੈ ਪ੍ਰਸਾਦੀ, ਉਹ ਵੀ ਬੇਮਿਸਾਲ ਹੈ। ਜਿਹੜਾ ਉਹਨਾਂ ਦਾ ਸੋਨੇ ਦੀ ਚੁੰਝ ਜਿਹੜਾ ਤੀਰ ਹੈ, ਉਹ ਵੀ ਬੇਮਿਸਾਲ ਹੈ। ਜਿਹੜੀ ਇਹਨਾਂ ਦੀ ਦੁਧਾਰੀ ਕਿਰਪਾਨ ਹੈ, ਉਹ ਵੀ ਬੇਮਿਸਾਲ ਹੈ। ਐਸ ਬੇਮਿਸਾਲੀ ਟਾਈਮ ਔਰ ਵਿਛੋੜੇ ਦੇ ਟਾਈਮ ਦੇ ਵਿੱਚ ਬੀਬੀ ਮਨਜੀਤ ਕੌਰ ਜੀ ਅਕਾਲ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਸੀਂ ਸਾਰੇ ਪਰਿਵਾਰ ਨੂੰ ਇਸ ਚੀਜ਼ ਦੇ, ਇਸ ਦਰਦ ਦੇ ਮੌਕੇ ਤੇ ਉਹਨਾਂ ਨੂੰ ਇਹ ਕਹਿਣ ਲਈ ਕਿ ਭਾਈ, ਆਪਾਂ ਜੇ ਅਗਰ ਆਪਣੇ ਦਰਦ ਨੂੰ ਬਹੁਤ ਜ਼ਿਆਦਾ ਮੰਨਦੇ ਹਾਂ ਤੇ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦਾ ਦਰਦ ਵਿਛੋੜਾ ਦੇਖਣਾ ਹੋਗਾ। ਜਿਨ੍ਹਾਂ ਦੇ ਆਪਾਂ ਖਾਲਸੇ ਜਾਂ ਸਿੱਖ ਕਹਾਉਂਦੇ ਹਾਂ, ਉਸ ਫਲਸਫੇ ਨੂੰ ਜਾਣਨਾ ਹੋਗਾ। ਅਸਲ ਕਹਿੰਦੇ ਨਾ ਕਿ ਪਤਾ ਕਿਵੇਂ ਲੱਗਦਾ ਹੈ, ਸਤਿਗੁਰ ਦੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਤੇ ਆਪਾਂ ਐਦਾਂ ਹੀ ਆਪਾਂ ਨੂੰ ਪਤਾ ਲੱਗਿਆ ਕਿ ਹੋ ਕੀ ਰਿਹਾ ਹੈ। ਤੇ ਏਦਾਂ ਕਹਿੰਦੇ ਕਿ ਆਪਣੇ ਉੱਪਰ ਹੰਢਾਉਣਾ, ਯਾਨੀ ਜਦ ਬੰਦਾ ਇਕੱਲਾ ਰਹਿ ਜਾਂਦਾ ਹੈ ਤੇ ਉਹਦਾ ਕੋਈ ਸ਼ਰੀਕ ਹਯਾਤ, ਕੋਈ ਸਾਂਝੀ ਨਹੀਂ ਹੁੰਦਾ, ਫਿਰ ਉਹਨੂੰ ਸਾਰੀਆਂ ਚੀਜ਼ਾਂ ਦੀ ਯਾਦ ਆਉਂਦੀ ਹੈ ਔਰ ਉਹ ਸਮਾਂ ਜਿਹੜਾ ਹੈਗਾ, ਉਹ ਸਬਰ ਸੰਤੋਖ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਹੁਣ ਉਹਨਾਂ ਦੇ ਭਰਾਵਾਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਬੀਬੀ ਜੀ ਦੇ ਤੇ ਉਹਨਾਂ ਦੇ ਬੱਚਿਆਂ ਨੂੰ, ਬੱਚੀਆਂ ਨੂੰ ਤੇ ਸਾਰੇ ਪਰਿਵਾਰ ਨੂੰ ਗੁਰੂ ਸਾਹਿਬ ਆਪਣੇ ਚਰਨਾਂ 'ਚ ਲੈ ਕੇ ਸਬਰ ਸੰਤੋਖ ਬਖਸ਼ਣ। ਤੇ ਆਪਾਂ ਇਸ ਦਾਗੇ ਵਿਛੋੜੇ ਨੂੰ ਉਸ ਦਾਗੇ ਵਿਛੋੜੇ ਦੇ ਨਾਲ ਜੋੜ ਜਾਂ ਬਰਾਬਰੀ ਨਹੀਂ ਕਰਦੇ। ਆਪਾਂ ਇਸ ਕਰਕੇ ਸਬਕ ਨੂੰ ਸਿੱਖਦੇ ਹਾਂ ਕਿ ਜਿਹੜਾ ਦੋਨੋਂ ਆਲਮ ਦਾ ਸ਼ਹਿਨਸ਼ਾਹ ਹੈ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਉਹ ਵੀ ਆਪਾਂ ਸਾਰੇ ਦਾ ਸਾਰਾ ਐਦਾਂ ਹੀ ਵਰਤਾਅ ਹੋਇਆ ਹੈ ਕਿ ਪਿਆਰੀ ਜਿਹੜੀ ਮਾਤਾ ਹੈ, ਮਾਤਾ ਗੁਜਰ ਕੌਰ ਜੀ, ਉਹ ਠੰਡੇ ਬੁਰਜ ਵਿੱਚ ਉਹਨਾਂ ਦਾ ਆਖਰੀ ਵੇਲਾ ਉਹ ਜ਼ਾਲਿਮ ਸੂਬੇ ਦੀ ਕਚਹਿਰੀ 'ਚ ਹੋਇਆ ਹੈ। ਦੇਖੀਏ ਕਿ ਇੱਕ ਠੰਡਾ ਬੁਰਜ, ਉਹਦੇ 'ਚ ਮਾਤਾ ਜੀ ਤੇ ਬੁੱਢਾ ਸਰੀਰ ਹੈ। ਹੁਣ ਪੋਹ ਦੀਆਂ ਰਾਤਾਂ, ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਇਹ ਜਿਹੜਾ ਸਾਕਾ ਜਿਹੜਾ ਚੱਲ ਰਿਹਾ ਹੈ, ਮਾਤਾ ਜੀ ਨੇ ਉੱਥੇ ਦੇਖੋ ਕਿੰਨਾ ਵੱਡਾ ਕਾਰਨਾਮਾ ਆਪਣੇ ਲਈ ਦਿੱਤਾ ਹੈ ਕਿ ਆਪਣੇ ਪੋਤਰਿਆਂ ਦੀ ਉਹ ਕੁਰਬਾਨੀ ਦਿੱਤੀ ਹੈ, ਇੱਕ ਨਹੀਂ, ਦੋ ਨਹੀਂ, ਚਾਰ। ਜੇ ਅਗਰ ਬੰਦੀ ਪੁੱਤਰ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ, ਤੇ ਸੱਚੇ ਪਾਤਸ਼ਾਹ ਨੇ ਸ੍ਰੀ ਜ਼ਫਰਨਾਮਾ ਸਾਹਿਬ ਦੇ ਵਿੱਚ ਆਪਣਾ ਇਸ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਫਰਮਾ ਰਹੇ ਨੇ, ਚੇ ਸ਼ੁਦ ਗਰ ਸ਼ੁਗਾਲੇ ਵ ਮਕਰ و ਰਿਆ, ਹਮੀ ਕੁਸ਼ਤ ਦੋ ਬੱਚۂ ਸ਼ੇਰ ਰਾ। ز ਸ਼ੇਰ ਜ਼ਿਆਂ ਜ਼ਿੰਦਾ ਮਾਨਦ ਹਮੀ, ਜ਼ ਤੂ ਇੰਤਕਾਮ ਸਤਾਨਦ ਹਮੀ। ਅਰਥ ਹੋਗਾ ਕਿ ਜੇ ਅਗਰ ਕੋਈ ਗਿੱਦੜ ਸ਼ੇਰ ਦੇ ਦੋ ਬੱਚਿਆਂ ਨੂੰ ਧੋਖੇ ਦੇ ਨਾਲ ਮਾਰ ਦੇਵੇ, ਜਦੋਂ ਤੱਕ ਉਹ ਸ਼ੇਰ ਜ਼ਿਆਂ ਜਿਉਂਦਾ ਰਹੇਗਾ, ਉਹਨੂੰ ਵਾਰੀ ਵਾਰੀ ਬਦਲਾ ਸਤਾਊਗਾ। ਪਿਆਰਿਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਿਹੜਾ ਇਹ ਸਮਾਂ ਚੱਲ ਰਿਹਾ ਹੈ ਸ਼ਹਾਦਤ ਦਾ, ਸਾਰੇ ਪਰਿਵਾਰ ਦੀ ਸ਼ਹੀਦੀ ਦੇਖੋ ਤੁਸੀਂ ਕਿੱਦਾਂ ਹੋਈ ਹੈ। ਐਸੀ ਸਮੇਂ ਵਿੱਚ ਭੈਣ ਜੀ ਵਿਛੋੜਾ ਦੇ ਗਈ ਹੈ। ਤੇ ਐਕਸੀਡੈਂਟ ਦਾ ਜਿਹੜਾ ਕੇਸ ਹੈ, ਇਹ ਵੀ ਸ਼ਹੀਦੀ ਦੇ ਵਿੱਚ ਹੀ ਦਰਜ ਹੋ ਜਾਂਦਾ ਹੈ ਇਹਨਾਂ ਦਿਨਾਂ ਦੇ ਮੌਕੇ ਤੇ। ਯਾਨੀ ਉਹ ਜਿਹੜਾ ਰੁਤਬਾ ਹੁੰਦਾ ਹੈ, ਉਹਨਾਂ ਨੂੰ ਜਿਹੜਾ ਫਲ ਪ੍ਰਾਪਤ ਹੁੰਦਾ ਹੈ, ਉਹ ਸ਼ਹੀਦਾਂ ਦਾ ਹੁੰਦਾ ਹੈ। ਤੇ ਬੀਬੀ ਜੀ ਨੇ ਇਸ ਦੁਨੀਆ ਨੂੰ ਜਦ ਛੱਡਿਆ ਹੈ ਤੇ ਇਸ ਸਮੇਂ 'ਚ ਛੱਡਿਆ ਹੈ। ਤੇ ਪਿਆਰਿਓ, ਜਿੰਨੀ ਵੀ ਸੰਗਤ ਆਈ ਹੈ, ਮੈਨੂੰ ਜੋ ਕੁਛ ਗਿਆਨੀ ਜੀ ਨੇ ਦੱਸਿਆ ਸੀ, ਕਹਿੰਦੇ ਕਿ ਵੀ ਤੁਸੀਂ 40 ਮਿੰਟ ਤੱਕ ਆਪਣੀ ਸਮਾਪਤੀ ਕਰਦੇ ਹੋ। ਤੇ ਪਿਆਰਿਓ, ਅਸਲ 'ਚ ਗੱਲ ਇਹ ਹੈ ਕਿ ਸਮੇਂ ਦਾ ਪਾਬੰਦ ਹੋਣਾ ਚਾਹੀਦਾ ਹੈ, ਕਿਉਂਕਿ ਸਮਾਂ ਕਿਸੇ ਦਾ ਪਾਬੰਦ ਨਹੀਂ ਹੈ। ਪਰ ਮੈਂ ਇਸ ਸਮੇਂ ਵਿੱਚ ਇੱਕ ਦੋ ਸ਼ੇਰ ਪੜ੍ਹਾਂਗਾ, ਕਿਉਂਕਿ ਜੇ ਅਗਰ ਮੈਂ ਉੱਦਾਂ ਗੱਲ ਕਰਦਾ ਤਾਂ ਟਾਈਮ ਵੱਧ ਲੱਗ ਜਾਣਾ ਹੈ। ਤੇ ਇੱਕ ਸ਼ੇਰ ਹੈ, ਜੋ ਕੁਝ ਲਿਖਿਆ ਨਸੀਬ ਸਾਡੇ, ਉਹੀ ਤੈਂ ਲੈਣਾ, ਉਹੀ ਮੈਂ ਲੈਣਾ। ਤੇਰੀਆਂ ਮੇਰੀਆਂ ਅਕਲਾਂ ਕਿਸ ਕਾਰੇ, ਤੂੰ ਵੀ ਢਹਿ ਪੈਣਾ, ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੋ ਬੁੱਕਲਾ ਮਾਰ ਤੁਰੇ, ਨਾ ਤੈਂ ਰਹਿਣਾ, ਨਾ ਮੈਂ ਰਹਿਣਾ। ਐਸ ਦੁਨੀਆ ਕੇ ਦੋ ਜਹਾਂ, ਇੱਕ ਇਹ ਜਹਾਂ, ਇੱਕ ਉਹ ਜਹਾਂ, ਦੋਨੋਂ ਜਹਾਂ ਕੇ ਦਰਮਿਆਂ ਇੱਕ ਸਾਂਸ ਕਾ ਹੈ ਫਾਸਲਾ। ਗਰ ਆ ਗਿਆ ਤੋ ਇਹ ਜਹਾਂ, ਗਰ ਨਹੀਂ ਆਇਆ ਤੋ ਉਹ ਜਹਾਂ। ਜੋ ਆਇਆ ਹੈ, ਉਹਨੂੰ ਜਾਣਾ ਪੈਣਾ ਹੈ। ਬਾਣੀ ਦਾ ਪਵਿੱਤਰ ਫਰਮਾਨ ਹੈ, ਸਭ ਦੁਨੀ ਆਵਨ ਜਾਵਨੀ, ਮਕਾਮ ਏਕ ਰਹੀਮ। ਇੱਕ ਨਿੱਕੀ ਜਿਹੀ ਬੇਨਤੀ ਮੈਂ ਜ਼ਾਤੀ ਕਰਦਾ, ਮੈਂ ਤੁਹਾਡੇ ਇਸ ਮੁਹੱਲੇ 'ਚ ਰਹਿਣਾ, ਜਦ ਕਦੇ ਦਾਸ ਦਾ ਇਤਿਹਾਸ ਲਿਖਿਆ ਗਿਆ ਤੇ ਪੰਥ ਨੇ ਹੀ ਲਿਖਣਾ ਹੈ, ਕਿਉਂਕਿ ਹੁਣ ਹੋਰ ਕੋਈ ਤਾਂ ਮੇਰਾ ਇਤਿਹਾਸ ਲਿਖੂਗਾ ਨਹੀਂ। ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਗਲੀ ਨੰਬਰ 5A, ਇਹਦੇ ਵਿੱਚ ਇੱਕ ਕੁੱਲੀ ਦੇ ਵਿੱਚ ਇੱਕ ਫਕੀਰ ਰਹਿੰਦਾ ਸੀ, ਜਿਹਨੂੰ ਕਹਿੰਦੇ ਸੀ ਸਾਰੇ ਸੂਫੀ ਸੰਤ ਗੁਲਾਮ ਹੈਦਰ ਕਾਦਰੀ। ਮੈਂ ਆਪਣੇ ਮੁਹੱਲਾ ਵਾਸੀਆਂ ਨੂੰ, ਜਿਨ੍ਹਾਂ ਦੇ ਮੇਰੇ ਨਾਲ ਕੋਈ ਮਨਮੁਟਾਵ ਹੈ, ਮੇਰਾ ਉਹਨਾਂ ਨਾਲ ਜਾਂ ਉਹਨਾਂ ਦਾ ਮੇਰੇ ਨਾਲ, ਭਾਈ ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਅਗਲਾ ਜਿਹੜਾ ਸਮਾਗਮ ਹੈ, ਉਹ ਮਾਰਚ ਮਹੀਨੇ ਦਾ ਹੈ। ਤੇ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਆਪਣਾ ਜਾਣ ਕੇ ਸਮਾਗਮ 'ਚ ਹਾਜ਼ਰ ਵੀ ਹੋਣਾ ਹੈ। ਤੇ ਮੈਂ ਜਿਹੜਾ ਪਰਿਵਾਰ ਹੈ, ਉਹ ਸਾਰੇ ਪਰਿਵਾਰ ਨੂੰ ਕਹਿਣਾ ਕਿ ਭਰਾਵੋ, ਮੈਂ ਆ ਗਿਆ ਤੇ ਹਾਜ਼ਰੀ ਮੇਰੀ ਹੈ, ਆਪ ਜੀ ਵੀ ਪ੍ਰਵਾਨ ਕਰੋ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਨੇ ਕਿਰਪਾ ਕਰਕੇ ਜੋ ਕੁਝ ਕਹਾਇਆ, ਉਹ ਦਾਸ ਨੇ ਬੋਲਿਆ ਹੈ। ਇਹਦੇ ਵਿੱਚ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਉਹਨਾਂ ਦੀ ਵੀ ਮੈਂ ਮਾਫੀ ਚਾਹੁੰਦਾ। ਤੇ ਸਰਦਾਰ ਜਗਤਾਰ ਸਿੰਘ, ਸੰਦਲੀ ਸੁਪਨੇ ਵਾਲੇ, ਉਹਨਾਂ ਦਾ ਸੱਦਾ ਸੀ, ਮੈਂ ਇੱਥੇ ਹਾਜ਼ਰ ਹੋਇਆ। ਹਾਲਾਂਕਿ ਗੁਰਦੁਆਰਾ ਸਾਡੇ ਆਪਣੇ ਮੁਹੱਲੇ ਦਾ ਹੈ ਤੇ ਮੇਰੀ ਗੁਰਦੁਆਰੇ ਦੇ ਨਾਲ ਤੇ ਗੁਰਦੁਆਰੇ ਦੀ ਜਿਹੜੀ ਕਮੇਟੀ ਹੈ, ਸਰਦਾਰ ਪਰਮਜੀਤ ਸਿੰਘ ਖਾਲਸਾ ਜੀ ਉਹਨਾਂ ਦਾ ਤੇ ਸਾਡੇ ਜਿਹੜੇ ਇਹ ਵੀ ਮੁਹੱਲੇ ਦੇ ਨੇ ਗਿਆਨੀ ਜੀ, ਇਹਨਾਂ ਦਾ ਤੇ ਸਾਰੀ ਟੀਮ ਦਾ, ਇਹਨਾਂ ਦਾ ਵੀ ਮੈਂ ਮਸ਼ਕੂਰ ਹਾਂ ਤੇ ਲੱਖ ਲੱਖ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।